ਉਹ ਮੱਦੀ ਓਏ, ਅੱਜ ਕੰਜਰ ਦਾ ਬਾਣੀਆਂ ਵੀ ਨਹੀਂ ਆਇਆ ਆ। ਮੈਂ ਤਾਂ ਮੋਟਰ ਛੱਡੀ ਖੜਾਂਗਾ, ਆਲੂ ਭਰ ਜਾਣਗੇ। ਮਖਿਆ ਅੱਜ ਉਹ ਤੋਂ ਕਰਚੇ ਵਢਾ ਲੈਂਦੇ ਸਾਈਡਾਂ ਵਾਲੇ, ਅੱਗ ਵੀ ਲਾਉਣੀ ਐ।
ਓ ਜਗਰਾ
ਆ ਗਿਆ ਓਏ, ਆ ਗਿਆ। ਓ ਕੀ ਹਾਲ ਨੇ ਸੇਠ ਜੀ?
ਹੋ ਠੀਕ ਹੈ।
ਹਾਂ, ਬੈਠੋ, ਆਜੋ।
ਬਸ ਬਸ ਬੈਠੇ ਯਾਦ ਕੇ ਹੋਰ ਇੰਨਾ ਜਬਕਣਾ ਮੈਂ ਲੰਘ ਜੀ ਛੇਤੀ ਟਾਈਮ ਨਾਲ।
ਤੁਹਾਨੂੰ ਯਾਦ ਕਰੀ ਜਾਂਦੇ ਅਸੀਂ ਤਾਂ। ਕਿਉਂ?
ਹੋਰ ਕੀ ਹੈ ਇੱਥੇ ਭਾਈ? ਕੁਛ ਨਹੀਂ।
ਲੈ ਸਾਂਝੀ ਖੇਤੀ ਕਰੀ ਆ ਸੇਠਾ ਯਾਰ, ਤੂੰ ਤਾਂ ਹੁਣੀ ਮਨ ਡੋਲ ਗਿਆ। ਮੈਨੂੰ ਤਾਂ ਐਂ ਪੰਜ ਸੱਤ ਸਾਲ ਇਕੱਠੇ ਕਰਾਂਗੇ।
ਜਗਰਾ, ਮੈਂ ਤੈਨੂੰ ਆਖਿਆ ਸੀ ਭਾਈ ਪਹਿਲੀ ਬਿਨਾ ਪੈਸਾ ਮੇਰੇ ਕੋਲ ਨਹੀਂ ਹੈਗਾ, ਵਿਆਜੂ ਪੈਸਾ ਚੱਕ ਕੇ ਦੇਣਾ ਪਊਗਾ।
ਉਹ ਫਿਰ ਤੂੰ ਸਾਡੇ ਵਾਲੇ ਵੱਡੇ ਦੇ ਮਗਰ ਕਿਉਂ ਲੱਗਿਆ ਤੀ? ਹੁਣ ਤਾਂ ਬਾਈ ਕਰਨੀ ਪਊ ਯਾਰ।
ਉਹ ਪੰਦਰਾਂ ਵੀਹ ਹਜ਼ਾਰ ਦਾ ਨੁਕਸਾਨ ਕਿੱਲੇ ਚੋਂ ਕਿੱਥੇ ਪੂਰਾ ਹੋਊਗਾ?
ਉਹ ਹੁਣ ਝਾੜ ਤਾਂ ਰੱਬ ਦੀ ਕਰੋਪੀ ਆ ਯਾਰ, ਝਾੜ ਝੂੜ ਹੁਣ ਘੱਟ ਨਿਕਲ ਗਏ, ਹੁਣ ਆਪਣੇ ਕੀ ਸਾਰੇ ਇਹ ਚ ਗਾਹਾਂ ਨੂੰ ਮਾੜਾ ਜਿਹਾ ਵੱਧ ਨਿਕਲ ਗਏ, ਜੇ ਆਲੂ ਵਧੀਆ ਹੋ ਗਏ ਆਪਣੇ ਫੇਰ ਪਾਉ ਬਾਰਾਂ। ਇਹ ਤਾਂ ਐਂ ਚੱਲਦਾ, ਇਹ ਤਾਂ ਮੁਰਗੀ ਆ ਪ੍ਰਮਾਤਮਾ ਨੇ ਦਿੱਤੀ ਹੁੰਦੀ, ਕੁਛ ਨਹੀਂ ਹੁੰਦਾ।
ਭਾਈ ਮਗਰਾ, ਮੇਰਾ ਤਾਂ ਭਾਈ ਬਲੱਡ ਘਟਿਆ ਪਿਆ।
ਉਹ ਬਲੱਡ ਕੁਛ ਨਹੀਂ ਘਟਦਾ ਤੇਰਾ। ਐਂ ਕਰ ਸੇਠਾ, ਹੁਣ ਬਾਹਲਾ ਨਾ ਗੱਲਾਂ 'ਚ ਫੂਕ ਤੂੰ। ਉਹ ਪਈ ਆ ਦਾਤੀ, ਆ ਜਾ ਤੈਨੂੰ ਮੈਂ ਕੰਮ ਦੱਸਦਾ।
ਉਹ ਕੰਮ ਭਾਈ ਦਿਹਾੜੀ ਤੋਂ ਕਰਾ ਲਾਂਗੇ, ਮੇਰਾ ਭਾਈ ਮਨ ਨਹੀਂ ਹੈਗਾ, ਮੈਂ ਨਹੀਂ ਕਰਦਾ ਭਾਈ।
ਤੂੰ ਗੱਲ ਤਾਂ ਸੁਣ ਸੇਠਾ ਮੇਰੀ, ਦਿਹਾੜੀਏ ਪਾ ਕੇ ਆਪਾਂ ਕਿੱਥੇ ਜਾਵਾਂਗੇ? ਪਹਿਲਾਂ ਝਾੜ ਘੱਟ ਨਿਕਲਿਆ, ਸਿਰ ਟੁੱਟਣਗੇ ਐਨਕੀ ਤਾਂ ਆੜਤੀਏ ਦੇ।
ਉਹ ਇਹ ਤਾਂ ਫਿਰ ਐਂ ਸਮਝਣਾ ਪਊਗਾ, ਜਿੱਥੇ ਪੰਦਰਾਂ ਵੀਹ ਹਜ਼ਾਰ ਗਿਆ ਕਿੱਲੇ ਮੰਗਰ ਵੀ ਨਾ, ਚਲ ਦੋ ਚਾਰ ਹਜ਼ਾਰ ਹੋਰ ਗਿਆ ਭਾਈ, ਹੋਰ ਕੀ ਹੈ, ਕਿੰਨੇ ਕੇ ਬਚਾ ਲਾਂਗੇ।
ਆ ਦੇਖ ਲੈ ਓਏ, ਤੇਰੇ ਪਿਓ ਨੇ ਵਸਾਇਆ ਤੀ ਇਹ, ਕਹਿੰਦੇ ਨੇ ਬਾਹਾਂ ਠੇਕੇ ਤੇ ਲੈ ਲੈ, ਅੱਸੀ ਹਜ਼ਾਰ ਨੂੰ ਲੈ ਲੈ, ਨੱਬੇ ਨੂੰ ਲੈ ਲੈ, ਕੋਲੇ ਲੱਗਦਾ। ਆਹ ਕਰਤਾ ਕੰਮ ਝਾੜ ਤੱਕ
ਜਗਰਾ, ਕੰਨਾਂ ਨੂੰ ਹੱਥ ਲਾ ਲਏ, ਛੋਡੇ ਦੇ ਮੱਘਰ ਦੇ ਪਿੱਛੇ ਹੀ ਲੱਗਣਾ ਭਾਈ।
ਉਹਦੇ ਨਾਲ ਲੱਗੀ, ਹੁਣ ਤਾਂ ਕਿਹੜਾ ਕਰਨੀ ਪਊ।
ਮੈਂ ਤੇਰੀ ਗੱਲ ਮੰਨ ਗਿਆ ਬੰਦਾ।
ਕਣਕ ਦਾ ਬੀਜਣੀ ਐ ਕਿ ਕਣਕ ਵੀ ਨਹੀਂ ਬੀਜਣੀ ਹੁਣ, ਅੱਧ ਵਿਚਾਲ ਤਾਂ ਛੱਡ ਨਹੀਂ ਸਕਦੇ।
ਬੀਜਣੀ ਪਊ ਭਾਈ, ਬੀਜਣੀ ਪਊ, ਕੀ ਕਰੀਏ।
ਫੇਰ ਤੂੰ ਐ ਨਾ ਕਰ, ਹੁਣ ਆਪਾਂ ਦਿਹਾੜੀਏ ਦੂਹੜੀ ਨਹੀਂ ਪਾਉਂਦੇ, ਮਾੜਾ ਜਿਹਾ ਤਗੜਾ ਸੇਠਾਂ ਤੂੰ, ਆ ਜਾ ਫਿਰ ਦਾਤੀ ਫੜਾਉਣਾ ਮੈਂ ਤੈਨੂੰ, ਕਰਚੇ ਕਰਚੇ ਸਾਈਡਾਂ ਤੋਂ ਵੜ ਦੇ।
ਕਾਹਦਾ ਯਾਰ ਤੁਸੀਂ ਯਾਰ ਭਾਈ ਜਗਰਾ ਮਰਵਾਵੇਂਗਾ।
ਆਹ ਫੜ ਦਾਤੀ। ਨਹੀਂ ਮਰਵਾਉਂਦਾ ਸੇਠਾ, ਚੱਲ ਮੈਂ ਨੱਕਾ ਦੇਖ ਕੇ ਆਉਂਗਾ, ਉਧਰ ਆਲੂ ਭਰੀ ਜਾਂਦੇ ਨੇ, ਆ ਜਾ।
ਚੱਲ ਫਿਰ। ਅੱਛਾ, ਕਿੰਨਾ ਕਿਦੋਂ ਕਦੀ ਆਈ ਹੈ ਲਾਈਟ?
ਉਹ ਪੁੱਤ ਪਾਣੀ ਤਾਂ ਨਹੀਂ ਫੜਾਇਆ ਹੀ ਸਾਨੂੰ।
ਕਿਦੋਂ ਕਦੀ ਆਈ ਹੈ ਲਾਈਟ ਓਏ?
ਲਾਈਟ ਆਈ ਤੀ ਸਾਢੇ ਕੁ ਗਿਆਰਾਂ ਆਈ ਆ।
ਸਾਢੇ ਗਿਆਰਾਂ
ਹੋਰ
ਛੱਡਣਗੇ, ਅੱਠ ਘੰਟੇ ਲਾਉਣਗੇ ਅੱਜ ਤਾਂ।
ਕਿੱਥੇ, ਇਹ ਵੀ ਭੱਜ ਗਈ ਆ, ਭੱਜ ਗਈ ਉਹ ਸੇਠਾ, ਆ ਭੱਜ ਗਈ।
ਭੱਜ ਗਈ? ਓਹੋ, ਉਹ ਚੱਲ ਯਾਰ, ਕੱਚੇ ਵੱਢ ਛੱਡ ਪਰੇ।
ਆ ਜਾ ਕਰਚੇ ਵਢਾਉਣਾ ਮੈਂ ਤੈਨੂੰ।
ਉਹ ਕਹੀ ਨਾ ਮਾਰੀ ਛੱਟ ਯਾਰ ਤੂੰ ਪੈਂਚ ਉਹਦੀ ਸਿਰ ਉੱਤੇ ਐ ਨਗਾਤੀ।
ਉਹ ਕਹੀ ਤਾਂ ਫਿਰ ਇੱਥੇ ਹੀ ਇੱਧਰ ਹੀ ਲੋੜ ਆਪਾਂ ਨੂੰ, ਸਿਰ ਉੱਤੋਂ ਤਾਂ ਹੁਣ ਲੰਘੂਗੀ ਯਾਰ। ਤਾਂ ਮੇਰਾ ਆਹ ਮਾਰ ਤੇ ਸੇਠਾ ਕਰੋਪੀਆਂ ਨੇ, ਐ ਤਾਂ ਪਤਾ ਹੀ ਨਹੀਂ ਤੀ ਐ ਝਾੜ ਘੱਟ ਨਿਕਲੂ। ਐਂ ਕਰ, ਸਾਈਡਾਂ ਸਾਈਡਾਂ ਵੱਢ ਦੇ।
ਮੈਂ ਤਾਂ ਭਾਈ ਸੁੱਖ ਸਿੱਖੀ ਆ, ਜਿਹੜੇ ਦੋ ਕਿੱਲੇ ਰਹਿ ਗਏ ਬਿਨਾ ਉਹਦਾ ਝਾੜ ਪੂਰਾ ਹੋ ਜਾਏ।
ਆ ਤਾਂ ਮੈਨੂੰ ਲੱਗਦਾ ਸੱਬੀ ਜੀ ਤਾਂ ਨਿਕਲੂ ਆਪਣੀ ਵਧੀਆ ਮੈਨੂੰ ਲੱਗਦਾ।
ਜੇ ਹੋਵੇ ਹੱਲ।
ਦੇਖ ਆ ਦੇ ਦਾਣੇ ਤਾਂ ਦੇਖ ਮੁੱਠਾਂ ਵਰਗੇ ਨੇ, ਖਬਰ ਆਪਣਾ ਇਹੀ ਪੱਲਾ ਪੂਰਾ ਕਰਾ ਜੇ ਵਿਚਾਰੀ।
ਹੈਂ? ਉਹ ਦਾਣੇ ਤਾਂ ਹੈਗੇ ਨੇ, ਮੈਂ ਤਾਂ ਐਂ ਸੁੱਖ ਸੁੱਖੀ ਜਾਣਾ ਮੀਨਾ ਇਹੀ ਚੱਲ ਚਾਰ ਵਧੀਆ ਹੋ ਜਾਣ
ਮਾ- ਮਾਈ ਦੇ ਜਾ ਕੇ ਆਵਾਂਗੇ ਮਾਤਾ ਦੇ।
ਹੋਰ
ਜੇ ਵਧੀਆ ਨਿਕਲ ਗਈ ਮੈਂ ਤੇਰੇ ਨਾਲ ਜਾ ਵਗ ਜੂ ਕੋਈ ਨਾ।
ਹਾਂ, ਉਹ ਆਪਣੀ ਡੀਆਂ ਜੇ ਵੀ ਵੱਢ ਯਾਰ ਹੁਣ।
ਇਹ ਤਾਂ ਵੱਢ ਹੁਣ, ਇਹ ਤਾਂ ਪੱਕ ਗਈਆਂ, ਤੋਂ ਆਪਾਂ ਕੀ ਕਰਾਉਣਾ।
ਹੋਰ ਜੇ ਬੀ ਨੂੰ ਰੱਖਣੀ ਨਾ ਬੀ ਨੂੰ ਰੱਖ ਲੋ, ਵਧੀਆ ਨੇ।
ਤੂੰ ਐਂ ਕਰ, ਬੀ ਹਾਂ ਬੀ ਰੱਖ ਲਾਂਗੇ।
ਦੇਸੀ ਵੀ ਠੀਕ ਰਹਿੰਦਾ। ਹਾਂ।
ਤੂੰ ਐਂ ਕਰ ਸੇਠਾ, ਇੱਥੋਂ ਲੱਗ ਜਾ ਉਹ ਤੱਕ ਸਾਰੇ ਵੜ ਦੇ।
ਠੀਕ ਹੈ।
ਹੈਂ, ਮੈਂ ਉੱਧਰ ਦੇਖਦਾ ਮੋਟਰ ਦਾ।
ਚੱਲ ਲੇਟ ਤਾਂ ਹੁਣ ਭੱਜ ਗਈ, ਦੂਜੀ ਦਾਤੀ ਚੱਕ ਲਿਆ ਤੇ ਆ ਜਾ ਲਾਈਏ ਆ ਜਾ।
ਉਹ ਮੈਂ ਵੀ ਆ ਜੰਨਾ, ਮੈਂ ਗ੍ਰੇਡ ਵਾਲਿਆਂ ਨੂੰ ਉਹਦਾ ਖਬਰਾਂ ਫੋਨ ਲਾ ਕੇ ਪੁੱਛ ਲੈਣਾ ਸਾਡੀ ਦੇਣ।
ਦੇਖ ਲਾ।
ਹਾਂ।
ਦੇਖ ਲਾ ਜੇ ਮੰਨ ਲੈਣਗੇ।
ਮੰਨ ਲੈਣਗੇ ਹੈਗਾ।
ਜੇ ਉਹ ਕਿਆਰਾ ਧੁਰ ਲੱਗ ਜੇ, ਨਹੀਂ ਪਰ ਕਿਆਰਾ ਦੁਬਾਰੇ ਭੱਜ ਭੱਜ ਫੇਰ ਟਾਈਮ ਲੱਗ ਜੂ ਯਾਰ।
ਹੋਰ ਆਲੂ ਵੀ ਜ਼ਰੂਰੀ ਨੇ ਰਮਾਉਣੇ।
ਹਾਂ। ਉਹ ਚੱਲ ਜੱਗਰਾ ਤੂੰ ਆ ਜਾ ਫਿਰ ਛੇਤੀ, ਮੈਂ ਕਰਦਾ ਸ਼ੁਰੂ ਰੱਬ ਨਾਲ ਲੈ ਕੇ।
ਹਾਂ ਹਾਂ।
ਰਾਮ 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 ਰਾਮ। ਹੋ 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 ਕਰਨੀ ਪਊ ਪਈ, ਜਿਉਂਦਿਆਂ ਨੂੰ ਤਾਂ ਸਭ ਕੁਝ ਕਰਨਾ ਪਊਗਾ, ਹੋਰ ਕੀ ਹੱਲ ਹੈ। ਜਿੰਨੇ ਚਿਰ ਸਾਹ ਚੱਲਦੇ ਨੇ ਉਹਨੇ ਚਿਰ ਤਾਂ ਸਭ ਕੁਝ ਕਰਨਾ ਪਊ ਪਈ। ਇਹ ਪੰਗਾ ਕਰਾ ਵੀ ਲੈ ਲਿਆ ਹੱਟੀ ਤੇ, ਵਧੀਆ ਚੱਲਦਾ ਸੀ ਕੰਮ, ਚੱਲ ਚਾਰ- ਚਾਰ ਪੈਸੇ ਘੱਟ ਬਣ ਜਾਂਦੇ ਸੀ, ਐ ਖਪਣਾ ਤਾਂ ਨਹੀਂ ਸੀ ਪੈਂਦਾ। ਇਹ ਇਹ ਇਹਦਾ ਮੱਗਰ ਦੀ ਸਕੀਮ ਨੇ ਮਰਵਾ ਤੇ ਮਰਵਾ ਤੇ ਮੱਗਰ ਦੀ ਸਕੀਮ ਨੇ। ਹੋਰ ਕੀ ਹੈ, ਹੋਰ ਕੀ ਕਰੂ ਭਾਈ ਬੰਦਾ। ਰਾਮ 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 ਰਾਮ। ਚਲੇ ਕੋਈ ਡਿੱਕਾ ਜਿਹਾ ਲੱਗ ਰਿਹਾ ਹੈ, ਡਿੱਕਾ ਜਿਹਾ।
ਇਹ ਸੇਠ ਨੂੰ ਵੱਢੀ ਜਾਂਦਾ ਹੈ।
ਕੁਛ ਸਮਝ ਨਹੀਂ ਚੱਲ ਨਹੀਂ ਦਾਤੀ ਸਿੱਧੇ ਹੱਥ ਨਾਲ। ਇਹ, ਰਾਮ ਰਾਮ।
ਉਹ ਸੇਠਾ।
ਉਹ ਹਾਂ ਭਾਈ।
ਉਹ ਤੂੰ ਤਾਂ ਯਾਰ ਪੁੱਠੇ ਪਾਸੇ ਬੈਠਾ।
ਉਹ ਪੁੱਠੇ ਸਿੱਧਾ ਕੀ ਪੁੱਠੇ ਸਿੱਧਾ ਇਹਦਾ ਯਾਰ।
ਉਹ ਪਤੰਦਰਾ ਤੂੰ ਤਾਂ ਬੱਟੇ ਹੋਰ ਪਾਸੇ ਕਰੀ ਖੜਾਂਗਾ, ਤੱਕੜੀ ਹੋਰ ਪਾਸੇ, ਉਹ ਗੱਲ ਹੋ ਗਈ। ਆ ਪੁੱਠੇ ਪਾਸਿਓਂ ਉਧਰੋਂ ਵੜਦਾ ਆ, ਨਾ ਤੇਰੀ ਦਾਤੀ ਜੀ ਵੱਜਦੀ ਹੋਊ।
ਉਹ ਅੱਛਾ, ਉਹ ਮਗਰ ਮੈਂ ਵੀ ਸੋਚੀ ਜਿਹੜਾ ਮਗਰ ਸਾਲਾ ਡਿੱਕਾ ਲੱਗ ਰਿਹਾ ਕਰਚੇ ਵੱਢਣ ਨੂੰ।
ਫੇਰ ਡਿੱਕਾ ਤਾਂ ਲੱਗੂ ਹੁਣ, ਉਹਦੇ ਦਾਤੀ ਉਹਦੇ ਵਿੱਚ ਵੱਜੀ ਜਾਂਦੀ ਆ, ਉਧਰੋਂ ਲੱਗ ਤੂੰ ਆ ਜਾ।
ਹਾਂ। ਓਹੋ, ਠੀਕ ਹੈ। ਭਾਈ ਜਿਹੜੇ ਉਹ ਕਹਿੰਦੇ ਹੁੰਦੇ ਨੇ ਜਿਹੜਾ ਜਿਹੜਾ ਕੋਈ ਕੰਮ ਕਰਦਾ ਹੋਇਆ ਤਜਰਬਾ ਆ ਜਾਂਦਾ। ਜਿਵੇਂ ਹੁਣ ਐਂ ਵੱਢਦੇ ਸੀ, ਐਂ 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 ਦਾਤੀ ਸਾਲੀ ਬਾਰ-ਬਾਰ ਇਹ ਚ ਵੱਜਦੀ ਸੀ, ਦਿਮਾਗ 'ਚ ਇਹ ਗੱਲ ਆਈ ਨਹੀਂ ਵੀ ਨਾ ਵੀ ਪਾਸਾ ਬਦਲ ਲਈਏ।
ਚੱਲ ਮੈਂ ਤਾਂ ਹੁਣ ਉਧਰ ਪਾਣੀ ਲਾਉਂ, ਇਹ ਤੇਰਾ ਕੰਮ ਆ, ਮੈਂ ਛੜਾ ਲਈ ਗ੍ਰੇਡ ਵਾਲਿਆਂ ਤੋਂ ਵੀ ਲੈਟ ਜਾਇਆ ਐਤੀ ਉਹਨਾਂ ਕੋਲੇ ਕੋਲੇ ਗ੍ਰੇਡ ਆਪਣੇ, ਐਂ ਤਾਂ ਸੁੱਖ ਹੈ ਕੰਜਰ ਦਾ।
ਠੀਕ ਹੈ, ਠੀਕ ਹੈ ਠੀਕ ਹੈ। ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ।
ਬਾਹਾਂ ਆਹੀ ਸੁੱਖ ਹੁੰਦਾ ਚੀਜ਼ਾਂ ਦਾ।
ਅੱਛਾ ਅੱਛਾ, ਭਰ ਦੇਣਗੇ ਕਹਿ
ਉਹ ਕਹਿੰਦੇ ਯਾਰ ਆਥਣ ਤੱਕ ਤੁਸੀਂ ਮਗਰਾ ਕਹਿੰਦੇ ਟੈਨਸ਼ਨ ਹੀ ਨਾ ਲੈ, ਹੱਥਾਂ ਤੱਕ ਲੈ ਚੱਲੂ ਇਹ ਤਾਂ।
ਠੀਕ ਹੈ, ਠੀਕ ਹੈ।
ਹਾਂ, ਛੜਾਇਆ ਆ ਮੈਂ।
ਹਾਂ ਹਾਂ ਨਾ, ਠੀਕ ਹੈ।
ਆਲੂ ਰਮਾ ਦੂੰ ਅੱਜ ਸਾਰੇ।
ਠੀਕ ਹੈ।
ਆਹ ਕੰਮ ਕਰਦੇ ਅੱਜ।
ਇਹ ਤਾਂ ਮੈਂ ਬਸ ਤੂੰ ਦੋ ਘੰਟੇ ਚ ਪਾਰ ਮਾਰੂੰਗਾ ਮੈਂ।
ਹਾਂ, ਤੂੰ ਇਧਰੋਂ ਬੈਠ, ਇਧਰੋਂ ਬੈਠ।
ਇਧਰੋਂ ਬੈਠ।
ਹਾਂ, ਤੂੰ ਤਾਂ ਪਤੰਦਰਾ ਬੱਟੇ ਹੋਰ ਹੀ ਕਿਧਰੇ ਲਈ ਫਿਰਦਾਗਾ।
ਠੀਕ ਹੈ। ਇਹ ਤਾਂ ਬਈ ਜਿਵੇਂ ਤੂੰ ਜਿਵੇਂ ਬੰਦਾ ਕੰਮ ਲੱਗ ਜਾਂਦਾ, ਸਿਆਣੇ ਵਾਲੀ ਗੱਲ ਕਰਤੀ।
ਐਂ ਬੈਠ, ਉਹ ਫਿਰ ਤਜਰਬਾ ਹੈ ਸੇਠਾ, ਤੁਹਾਨੂੰ ਕੱਟੇ ਤੱਕੜ ਬ- ਬੱਟਿਆਂ ਦਾ ਹੁੰਦਾ, ਬੱਟੀਆਂ ਤੱਕੜੀਆਂ ਦਾ, ਸਾਨੂੰ ਇਹ ਤਜਰਬਾ ਭਰਾਵਾ।
ਹਾਂ ਸੌਖਾ ਵੀ ਮਗਰ ਦੇਖ, ਦੇਖਣ ਨੂੰ ਗੱਲ ਕੁਛ ਵੀ ਨਹੀਂ ਛਲੀ।
ਲੈ।
ਹੈਂ?
ਹਾਂ ਹੋਰ।
ਅਰੇ ਹੁਣ ਇੱਧਰ ਨੂੰ ਸੌਖਾ ਵੱਢਣਾ।
ਚੱਲ ਮੈਂ ਤਾਂ ਉਧਰ ਗੌਰ
ਉਹਦੇ ਨਾਲ ਵੱਢਦਾ ਸੀ ਬਾਰ-ਬਾਰ, ਦਾਤੀ ਸਾਲੀ ਬੱਟ ਤੇ ਵੱਜੀ ਜਾਂਦੀ ਸੀ। ਗੱਲ ਤੇਰੇ ਵਾਲੀ ਪਾਛਾ ਪੁਲਟਾ ਹੋ ਗਿਆ ਸੀ।
ਹਾਂ, ਤੂੰ ਐਂ ਵੱਡੀ ਚੱਲ ਹਨਾ।
ਇੱਕ ਪੁੱਛਣਾ ਯਾਰ, ਭੈਣ ਚ ਇਹ ਤਾਂ ਕੰਡੀ ਵਾਲੀ ਹੈ ਪਈ।
ਕੰਡ ਤਾਂ ਹੁੰਦੀ ਆ ਫਿਰ ਸੇਠਾ, ਇਹੋ ਜਿਹੀਆਂ ਚੀਜ਼ਾਂ 'ਚ ਹੋਰ ਵੀ ਮੱਖਣੀ ਲੱਗੂਗੀ, ਖੰਡੀ ਲੱਗੂਗੀ।
ਹੋਰ ਯਾਰ।
ਹੋਰ ਯਾਰ।
ਪੁੱਛਣਾ ਪਈ।
ਹੂੰ।
ਇਹਦਾ ਕੰਡਰੇ ਦਾ ਬੱਚੇ ਲੱਗਿਆ ਪਿਆ ਖਾ ਲਈ ਕੰਡਰੇ ਤਾਂ।
ਉਹ ਸੇਠਾ, ਇੱਕ ਗੱਲ ਦੱਸ ਮੈਨੂੰ, ਕੰਮ ਤੈਨੂੰ ਕਿਵੇਂ ਲੱਗਿਆ ਓਏ?
ਕੰਮ ਤਾਂ ਬਸ ਬਿਨੇ ਰੱਬ ਨੂੰ ਐਂ ਕਹਿੰਦੇ ਆ ਬਿਨੇ ਰੱਬਾ ਇਹੋ ਜਿਹੇ ਕੰਮ ਤੋਂ ਬਚ ਬਚਾ ਕੇ ਰੱਖੀ।
ਹਾਂ ਕਿਉਂ? ਉਹ ਕੋਈ ਨਾ, ਆਪਾਂ ਪੰਜ ਚਾਰ ਸਾਲ ਇਕੱਠੇ ਕਰਾਂਗੇ।
ਉਹ ਚਾਰ ਛੱਲੜ ਬਚਣ ਫੇਰ ਤਾਂ ਫਾਇਦਾ ਪਈ।
ਉਹ ਬਚਣਗੇ।
ਹੈਂ?
ਪੰਜ ਚਾਰ ਸਾਲ ਤਾਂ ਲਾਏਗਾ ਮੇਰੇ ਨਾਲ। ਉਹ ਮੱਤ ਜੀ ਮਿਲਣ ਲੱਗ ਗਈ ਤੇਰੇ ਨਾਲ।
ਉਹ ਜਿਹੜੇ ਕੰਮ ਦਾ ਕੋਈ ਹਿਸਾਬ ਕਿਤਾਬ ਹੀ ਨਹੀਂ, ਉਹ ਕਰਨ ਦਾ ਕੀ ਫਾਇਦਾ ਯਾਰ? ਇਹ ਕੰਮ ਦਾ ਕੋਈ ਹਿਸਾਬ ਕਿਤਾਬ ਤਾਂ ਹੈ ਨਹੀਂ, ਬਸ ਗਧੇ ਵਾਂਗੂ ਲੱਗੇ ਰਹੋ।
ਐਂ ਚੱਲਣਾ ਪਊ ਸੇਠਾ। ਚੱਲ ਮੈਂ ਦੇਖਿਆ ਮੈਂ ਨੱਕਾ।
ਦੇਖਿਆ ਭਾਈ।
ਹੋਰ ਉੱਧਰ
ਉਹ ਖੜ ਜਾ ਮਗਰਾ ਪਈ ਪਹਿਲਾਂ।
ਹਾਂ।
ਮੈਨੂੰ ਐਂ ਦੱਸ ਯਾਰ, ਮੈਨੂੰ ਤਾਂ ਕੰਡ ਨੇ ਖਾ ਲਿਆ।
ਉਹ ਕੰਡ ਵੀ ਤੇਰੀ ਹਟਾ ਦਾਂਗੇ, ਖੜ ਜਾ ਹੁਣ। ਨਾ ਤਾਂ ਤੂੰ ਆਥਣੇ ਤੈਨੂੰ ਲਵਾ ਤੈਨੂੰ ਮਾੜੀ ਮੋਟੀ ਆਥਣੇ ਲਵਾ ਦਈਏ, ਤੈਨੂੰ ਸੀਲਾ ਗੁੱਟੂ।
ਕੰਡ ਇਹਨੇ ਭਿੰਡੀ ਵਾਲੀ, ਹੈਂ? ਓਏ ਨਾ ਭਾਈ, ਨਾ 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 ਨਾ, ਉਹ ਨਾ, ਪੇਗ ਨਹੀਂ ਹੋਣਾ ਆਪਾਂ।
ਫੇਰ ਕੰਡ ਵਾਲੀ ਲੜੂ। ਫੇਰ ਕੰਡ ਬਾਲੀ ਲੜੂ ਤੇਰੇ। ਫੇਰ ਹਾਂ।
ਇਹ ਨਹੀਂ। ਇਹ ਤਾਂ ਜਿਹੜਾ ਤੁਹਾਡੇ ਨਾਲ ਛੇ ਮਹੀਨੇ ਹੋ ਗਏ, ਆਪਾਂ ਕਿਤੇ ਹੱਥ ਲਾਇਆ?
ਹੂੰ। ਨਾ।
ਹੈ ਤੇ ਐ ਪਈ ਰਹਿੰਦੀ ਆ ਤੁਹਾਡੇ।
ਹਾਂ ਹਾਂ।
ਆਪਾਂ ਨੀ ਹੱਥ ਲਾਉਂਦੇ ਪਈ ਇਹ।
ਦੇਖ ਲੈ ਹਨਾ ਸੇਠਾ ਓਏ, ਗੱਲ ਕਰ, ਤੇਰੇ ਮੱਝ ਮੁੱਝ ਨਹੀਂ ਰੱਖੀ ਹੋਈ, ਹਰੇ ਹਰੇ ਕਰਚੇ ਨੇ ਜੇ ਟੋਕੇ ਚ ਕੁਤਰਨੇ ਹੁਣ।
ਇਹ, ਇਹ, ਉਹ ਖਾ ਲਿਆ ਕੰਡ ਨੇ ਯਾਰ
ਕੀ ਹੋ ਗਿਆ? ਕੋਈ ਨਾ, ਕੋਈ ਨਾ, ਕੋਈ ਨਾ, ਮੈਂ ਆਉਣਾ ਨੱਕਾ ਦੇਖ ਕੇ, ਤੂੰ ਵੱਢ।
ਜਾ ਜਾ, ਵਗ ਜਾ, ਵਗ ਜਾ, ਵਗ ਜਾ, ਵਗ ਜਾ। ਰਾਮ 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 ਰਾਮ।
ਅੱਜ ਆਇਆ ਲਾਲਾ ਕਾਬੂ।
ਖੇਤੀਆਂ ਕਰਨੀ ਸੌਖੀਆਂ ਤੇ ਪੰਗਾ ਲੈ ਲਿਆ।
ਕਰਦੇ ਆ ਕਰਦਾ ਇਹਦੀ। ਇਹ
ਮਗਰਾ ਤੈਨੂੰ ਸ਼ਰਾਪ ਮਾਰ ਜੂ ਮੇਰਾ।
ਅੜੇ।
ਮਗਰਾ ਤੈਨੂੰ ਸ਼ਰਾਪ ਮਾਰ ਜੂ ਇਹ ਤੂੰ।
ਲਾਲਾ ਨਜ਼ਾਰਾ ਹੀ ਆ ਗਿਆ, ਅੱਜ ਕੱਟਾਂਗੇ ਗਰਦ ਲਾਲੇ ਦੀ। ਮੱਗਰਾ ਅੱਜ ਲੈ ਨਜ਼ਾਰੇ, ਪਾਣੀ ਦੀ ਗਰਦ ਉਠਾ ਦੇਣੀ ਆ। ਆਏ ਹਾਏ, ਗਰਦ ਉਠਾ ਦੇਣੀ ਆ ਪਾਣੀ ਦੀ। ਪਾਣੀ ਅੱਜ ਆਇਆ ਕਾਬੂ, ਦੇਖਦੇ ਆ ਤੈਨੂੰ ਲਾਲਾ, ਦੇਖਦੇ ਆ। ਉਹ ਕਿਹੜੇ ਆਲੂ ਆਪੀ ਰੱਬ ਡੁੱਬ ਜਾਣਗੇ। ਉਧਰ ਕਿਹੜਾ ਨੱਕਾ ਟੁੱਟਦਾ, ਭੈਣ ਦੇ ਪਾਈਪ ਦੱਬੇ ਹੋਏ ਆ। ਇਹ ਤਾਂ ਐਂ ਚੱਲੂ। ਅੱਜ ਲੈਨੇ ਆ ਨਜ਼ਾਰੇ। ਆ ਸਾਲਾ ਇਹ ਤਾਂ ਨਹੀਂ ਮੁੜ ਕੇ ਆਖੂਗਾ ਸਾਡੇ ਵੱਲ ਨੂੰ ਵੀ ਮੈਂ ਖੇ- ਖੇਤੀ ਸਾਂਝੀ ਕਰਨੀ ਐ। ਮੈਂ ਤਾਂ ਫਸਿਆ ਲਾਲਾ, ਅੱਜ ਤੇਰੀਆਂ ਚੀਕਾਂ ਨਾ ਕਢਾਈਆਂ, ਜੱਟ ਦਾ ਪੁੱਤ ਨਾ ਆਖੀ।
ਉਹ ਕਿਉਂ ਲਾਲਾ ਰੰਗ ਲਾਈ ਜਾਂਦਾ ਓਏ? ਸਿੱਖ ਗਿਆ।
ਓਏ ਰੰਗ ਤਾਂ ਪਈ ਲੋਣੀ ਪੈਣਗੇ।
ਸਿੱਖ ਗਿਆ, ਸਿੱਖ ਗਿਆ। ਹਾਏ ਹਾਏ ਓਏ, ਹਾਏ ਹਾਏ, ਸਿੱਖ ਗਿਆ।
ਸਿੱਖਣਾ ਹੀ ਪਊਗਾ। ਸਿੱਖਣਾ ਪਊ ਪਈ, ਸਿੱਖਣਾ ਪਊ।
ਹਾਏ ਹਾਏ।
ਕਿਆਰਾ ਭਰ ਗਿਆ ਸੀ?
ਕਿਆਰਾ ਭਰ ਗਿਆ।
ਅੱਛਾ, ਵੱਡਾ ਹੈਗਾ? ਹਾਂ।
ਵੱਢਿਆ ਆ ਉਹ ਲਾਲਾ ਓਏ, ਐਤਕੀ ਤਾਂ ਆਲੂ ਬਾਲੇ ਵਧੀਆ ਹੋਣਗੇ ਓਏ।
ਉਹ ਭਾਈ ਜਗੜਾ, ਤੂੰ ਵੀ ਯਾਰ ਕਿਉਂ ਕਮਲੀਆਂ ਗੱਲਾਂ ਕਰਦਾ? ਉਹ ਭਈ ਹਜੇ ਪੋ ਮਾਘ ਦਾ ਮਹੀਨਾ ਬਾਕੀ ਆ। ਜੇ ਪੋ ਮਾਘ ਦੇ ਮਹੀਨੇ 'ਚ ਕੋਰੇ ਤੋਂ ਬਚ ਗਏ ਤਾਂ ਆਪਣੇ ਹੋਣਗੇ ਉਹ ਆਲੂ। ਹੈ ਤੁਸੀਂ ਤਾਂ ਹਰੇ ਹੋਏ ਨੂੰ ਨਿੱਕੇ ਜਿਹੇ ਬੂਟੇ ਨੂੰ ਦੇਖ ਕੇ ਬੰਦ ਪੁੱਛੀਆਂ ਮਾਰਦਾ ਫਿਰਦਾ।
ਉਹ ਬਾਂਦਰ ਨਹੀਂ, ਬੇਲ ਬਾਲੀ ਸੋਹਣੀ ਐ, ਬੇਲ ਆ ਬਾਲੀ ਸੋਹਣੀ ਬਣੀ ਐ।
ਕੀ ਜੱਟ ਤੇਰੀਆਂ ਗੱਲਾਂ। ਓਏ ਹਜੇ ਛੇ ਮਹੀਨੇ ਉੱਪਰ ਪਏ ਨੇ, ਛੇ ਮਹੀਨੇ ਬਾਅਦ ਉਹ ਆਪਣੇ ਹੋਣਗੇ। ਹਜੇ ਆਪਣੇ ਨਹੀਂ, ਹਜੇ ਤਾਂ ਉਹ ਉੱਪਰ ਵਾਲੇ ਨੀਲੀ ਛਤਰੀ ਵਾਲੇ ਦੇ ਨੇ ਉਹ।
ਜੇ ਰੇਟ ਵਧੀਆ ਆ ਗਿਆ ਪਾਉ ਬਾਰਾਂ ਆ ਵਿੱਚੀ ਜੀਰੀ ਜੂਰੀ ਭੁੱਲ ਜਾਂਗੇ ਆਪਾਂ ਜਿਹੜੀ ਘਾਟੇ ਦੀ ਹੋਈ ਆ।
ਉਹ ਤਾਂ ਭਈ ਆਉਣ ਵਾਲਾ ਸਮਾਂ, ਆਉਣ ਵਾਲਾ ਸਮਾਂ ਦੱਸੂ ਭਈ ਜੱਗਰਾ, ਸਮਾਂ ਦੱਸੂਗਾ, ਠੀਕ ਹੈ?
ਹਾਂ।
ਪਹਿਲੇ ਹੀ ਨਹੀਂ, ਤੁਸੀਂ ਤਾਂ ਬਾਹਲਾ ਐਡਵਾਂਸ ਸੋਚਦੇ ਹੋ ਪਤੰਦਰੋ।
ਆ ਤਾਂ ਤੁਹਾਡੀ ਸੋਚ ਵੱਖਰੀ ਹੁੰਦੀ ਐ, ਇਹ ਤਾਂ ਹੈਗੀ ਸੇਠਾ ਗੱਲ, ਤੁਸੀਂ ਲੰਮੀ ਸੋਚਦੇ ਹੋ।
ਹਾਂ। ਹਾਂ, ਹਜੇ ਤਾਂ ਕੋਰਾ ਕੋਰੇ ਦੇ ਮਹੀਨੇ, ਠੰਡ ਦੇ ਮਹੀਨੇ ਬਾਕੀ ਪਏ ਨੇ। ਜੇ ਠੰਡ ਤੋਂ ਬਚਣਗੇ ਫੇਰ ਹੀ ਆ।
ਐਂ ਤਾਂ ਹੈਗਾ ਸੇਠਾ।
ਹੈਂ?
ਨਹੀਂ, ਇਹ ਤਾਂ ਗੱਲ ਹੈਗੀ ਤੇਰੀ।
ਉਹ ਭਾਈ ਜਗਰਾ, ਮੈਨੂੰ ਤਾਂ ਭਰਿੰਡੀਆਂ ਜਿਹਨੇ ਭੈਣ ਦਾ ਖਾ ਲਿਆ।
ਖਾਣ ਨੂੰ ਕੀ ਹੋ ਗਿਆ?
ਪੁੱਛਣਾ ਯਾਰ, ਚਾਰ ਕਰਕੇ ਵੜਦਾ।
ਹਾਂ।
ਤੇ ਖੁਰਕ ਲੜਦੀ ਆ, ਨਹੀਂ ਪੁੱਛਣਾ ਯਾਰ, ਕੰਡੀ ਵਾਲੀ ਆ ਭਿੰਡੀਆਂ ਚ ਤਾਂ।
ਮੈਂ ਕਰਾਂ ਖੁਰਕ?
ਇੱਧਰ ਦਾ ਕੱਲ ਆ ਆ ਸਾਈਡ ਚ ਤਿੰਨ ਹੱਥ ਜਾਂਦਾ, ਉਰੇ ਆ ਯਾਰ, ਮਰੇ ਫੇਰੀ ਹੱਥ।
ਆ ਫੜਾ ਦਾਤੀ, ਕਰੀਏ ਜਾਦੂ ਟੂਣਾ।
ਉਹ ਉਹੀ ਨਾ ਕਿਤੇ ਤੂੰ ਹੀ ਬਣ ਚੇਰਦੀ।
ਉਹ ਨਹੀਂ, ਇੱਥੇ।
ਆਹ, ਉਹ ਤੂੰ ਹੀ ਨਾ ਚੇਰਦੀ ਪਈ ਮਗਰਾ ਉਹ ਤੂੰ।
ਉਹ ਨਹੀਂ ਯਾਰ, ਖੁਰਕ ਪਾਸੇ ਇਹਦੇ ਨਾਲ ਹਟ ਜੂ ਇਹ ਤਾਂ।
ਇਹ, ਉਹ ਨਹੀਂ ਪਈ, ਮੈਂ ਤਾਂ ਨਹਾ ਕੇ ਆਉਣਾ, ਬਸ ਛੱਡ ਦੇ, ਰਹਿਣ ਦੇ ਯਾਰ।
ਆ ਫੜ ਦਾਤੀ, ਲੈ ਗਈ।
ਨਹੀਂ, ਉਹ ਰੱਖ ਦਾਤੀ ਜਾ ਤੂੰ ਯਾਰ।
ਉਹ ਲੈ ਜਾ।
ਮੈਂ ਤਾਂ ਖਾ ਲਿਆ ਯਾਰ, ਤੂੰ ਕ- ਪੁੱਛਣਾ, ਮੈਂ ਤਾਂ ਨਹਾਉਣਾ, ਖੇਲ ਚ ਵੜਦਿਆਂ ਜਾ ਕੇ।
ਹੂੰ ਆ ਸੱਟ ਗਿਆ ਹਥਿਆਰੇ ਤਾਂ ਸੇਠਾ, ਬਾਪ ਪੁੱਠਾ ਪਾ ਲਿਆ ਤੈਂ ਜੱਟ ਨਾਲ। ਦੇਖਦਾ ਜਾ ਤੇਰਾ ਕੀ ਬਣਾਉਣਾ ਚੱਕਰ ਕੁੰਡਾ ਮੈਂ। ਹਾਂ, ਦੇਖਦਾ ਜਾ, ਅੱਗੇ ਤੋਂ ਨਹੀਂ ਤੂੰ ਕਹਿੰਦਾ ਵੀ ਸਾਂਝੀ ਖੇਤੀ ਕਰਨੀ ਆ।
ਖਾ ਲਏ ਸੀ ਕੰਡ ਨੇ, ਨਹਾ ਕੇ ਮੜੀ ਜੀ ਆਰਾਮਦਾਰੀ ਆਈ ਹੈ। ਚਾਰ ਮਿੰਟ ਦਸ ਮਿੰਟ ਆਰਾਮ ਕਰਦੇ ਆ। ਬਹੁਤ ਹਾਰਡ ਕੰਮ ਆ ਪਈ ਖੇਤੀ ਦਾ ਤਾਂ। ਧੰਨ ਨੇ ਜੱਟ, ਧੰਨ ਨੇ ਜੱਟ ਪਈ ਵਿਚਾਰ। ਵਾਹਿਗੁਰੂ।
ਲਾਲਾ ਅੱਜ ਆਇਆ ਕਾਬੂ।
ਰਾਮ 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 ਰਾਮ। ਹੋ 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 ਹੋ।
ਕਿਉਂ ਸੇਠਾ?
ਠੀਕ ਆ ਭਈ ਜਗਰਾ, ਠੀਕ ਆ, ਬਹਿ ਜਾ, ਬਹਿ ਜਾ।
ਨਾ ਆਇਆ?
ਹਾਂ ਹਾਂ ਭਾਈ, ਨਹਾ ਕੇ ਮੜੀ ਜੀ ਆਰਾਮਦਾਰੀ ਆਈ ਹੈ।
ਤੂੰ ਹਥਿਆਰ ਉੱਥੇ ਹੀ ਛੱਟਿਆ ਆ।
ਓਹ, ਖਾ ਲਏ ਸੀ ਕੰਡ ਨੇ ਭਾਈ, ਭਿੰਡੀ ਤਾਂ ਕੰਡੀ ਬੜੀ ਆ।
ਅੱਛਾ।
ਦੇਸੀ ਭਿੰਡੀਆਂ ਹੋਣਗੀਆਂ ਫਿਰ ਇੰਨੀ ਕੰਡਾ ਹੈ ਨਾ।
ਹੋਰ ਤੇਰਾ ਖਾਦੀਆਂ ਵੀ ਨੇ ਆਪਾਂ ਨੇ, ਸਬਜ਼ੀ ਵੀ ਉਹਦੀ ਬਣਾ ਲੈਂਦਾ ਸੀ।
ਉਹ ਖਾ- ਨਾ, ਸਬਜ਼ੀ ਭਾਈ ਬਹੁਤ ਵਧੀਆ ਬਣਦੀ ਹੈ।
ਫੇਰ?
ਸਬਜ਼ੀ ਆ।
ਹਾਂ, ਸ਼ੀਲਾ ਵੀ ਮੰਨ ਗਈ।
ਹਾਂ।
ਕਹਿੰਦੀ ਅੱਗੇ ਅੱਗੇ ਮੁੱਲ ਦੀ ਧਰੀ ਜਾਂਦੇ ਦੀ ਲੈ ਲੈ।
ਉਹ ਜਿਹੜੇ ਭਈਆ ਟੀਕੇ ਟੂਕੇ ਵਾਲੇ ਕੱਦੂ ਹੁੰਦੇ ਨੇ ਜਾਂ ਦਵ- ਆਹ ਦਵਾਈ ਦਵਾਈ ਵਾਲੀ ਹੁੰਦੀ ਹੈ ਸਬਜ਼ੀ, ਉਹ ਤਾਂ ਸਾਲੀ ਘੁਲਦੀ ਨਹੀਂ।
ਹਾਂ, ਹਾਂ,
ਹੈ ਉਹਦਾ ਜਿਵੇਂ ਜਿਵੇਂ ਕੋਈ ਬੁ- ਬੁੜਾ ਬੱਕਰੇ ਨੂੰ ਨਹੀਂ ਰਹਿੰਦੇ ਹੁੰਦੇ ਆਪਾਂ ਆਈਂ ਬਸ ਹੋ ਜਾਂਦਾ, ਇਹ ਤਾਂ ਮਾੜੇ ਜਿਹੇ ਘੁਲ ਜਾਂਦੇ ਨੇ ਭਈ।
ਪਤਾ ਨਹੀਂ, ਦੇਖ ਸੇਠਾ, ਤੈਨੂੰ ਤਾਂ ਮੈਂ ਕਹਿ ਨਹੀਂ ਸਕਦਾ ਵੀ ਤੂੰ ਲਿੱਸਾ ਹੋ ਗਿਆ, ਭਾਰਾ ਹੋ ਗਿਆ। ਸੀਲਾ ਤਾਂ ਐ ਵੱਧ ਗਈ ਖਾ ਖਾ ਕੱਦੂ ਭਰਿੰਡੀਆਂ। ਉਹ ਕਹਿੰਦੀ ਮੈਂ ਇਤਕੀ ਮੁੱਲ ਕੀ ਨਹੀਂ ਲੈ ਕੇ ਦੇਖੀਆਂ। ਉਹ ਤਾਂ ਭਾਈ ਖੁਸ਼ ਹੈ। ਦੇਖ ਸੇਠਾ, ਤੇਰਾ ਪਤਾ ਨਹੀਂ ਮੈਨੂੰ।
ਨਾ ਨਾ, ਇਹ ਤਾਂ ਗੱਲ ਮੰਨਦੇ ਭਈ ਸਬਜ਼ੀ ਨੂੰ ਤਾਂ ਜਮਾ ਰੰਗ ਲਾਤੇ ਤੇ ਬਾਕੀ ਦੂਜੇ ਨੰਬਰ ਤੇ ਸ਼ੁੱਧ ਸਬਜ਼ੀ।
ਸ਼ੁੱਧ ਆ।
ਹੈ।
ਹਾਂ, ਆਪਾਂ ਕਿਹੜਾ ਰੇਹ ਤੇਲ ਪਾਉਣੇ ਇੰਨਾ?
ਕੋਈ ਰੇਹ ਹਾਂ ਹਾਂ ਹਾਂ।
ਪਾਉਂਦੀ ਨਹੀਂ ਆਪਾਂ ਇਹ
ਆਪਾਂ ਕਿਹੜੀ ਸਪਰੇਅ ਕੀਤੀ ਹੈ ਇਕੱਲੀ? ਆਪਾਂ ਤਾਂ ਮੱਛਰ ਜਿਹੀ ਵਾਲੀ ਕੀਤੀ ਸੀ।
ਹਾਂ, ਉਹ ਕਰੀ ਤੀ।
ਉਹ ਨਾਰਮਲ ਚੀਜ਼ ਆ।
ਇੱਕ ਵਾਰੀ ਸਾਬਣ ਘੋਲ ਕੇ ਕਰਤੀ ਤੀ।
ਹਾਂ ਹਾਂ ਹਾਂ, ਉਹ ਤੇਲੇ ਤੁਲੇ ਜੇ ਤੋਂ ਵਿੱਚ ਬਚਾ ਰਹਿ ਗਿਆ ਉਹਦਾ।
ਉਹਦੇ ਨਾਲ ਆਹੀ ਚੀਜ਼ਾਂ ਨੇ।
ਅੱਜ ਕਿਤੇ ਖੈਰ ਹੀ ਨਹੀਂ ਪਈ ਬਾਬਿਆਂ ਨੂੰ, ਭੁੱਖੇ ਮਰਨ ਵਾਲਾ ਕੰਮ ਹੋਇਆ ਪਿਆ। ਆ ਦੇਖਦੇ ਆ ਖੜਕਾ ਕੇ ਸਰਦਾਰ ਦਾ ਬੂਹਾ, ਕੀ ਆ, ਮਿਲ ਜੇ ਕੁਛ। ਤਕੜਾ ਏ, ਤਕੜਾ ਪੁੱਤਰ, ਕੈਮੀ ਚ ਪੜਦਾ?
ਚੌਥੀ ਚ ਪੜਦੇ ਆ।
ਚੌਥੀ। ਇਹਦੇ ਨਾਲ ਕਹੋ ਪੰਗੇ ਲਈ ਜਾਨਾ?
ਖੇਡਦੇ ਸੀ।
ਖੇਡਦਾ ਸੀ। ਕੈਮੀ ਚ ਪੜਦਾ ਪੁੱਤਰਾ?
ਚੌਥੀ ਚ ਪੜਦੇ ਆ।
ਚੌਥੀ ਚ ਪੜਦੇ ਆ। ਲਿਆ ਬਾਬਿਆਂ ਨੂੰ ਕੋਈ ਚਾਹ ਪਾਣੀ, ਕੋਈ ਦੁੱਧ ਪਾਣੀ, ਕੋਈ ਆਟਾ ਦੀ ਕੋਲੀ ਪਾ ਦੇ। ਬੜੀ ਦੂਰੋਂ ਆਏ ਆ, ਭੁੱਖੇ ਮਰਦੇ ਫਿਰਦੇ ਆ।
ਬਾਬਾ, ਮੈਂ ਪਾਸ ਹੋ ਜੂਗਾ?
ਪਾਸ ਹੋ ਜਾਏਗਾ ਪੁੱਤਰਾ, ਹੋ ਜਾਏਗਾ। ਲੈ ਹੱਥ ਦਿਖਾ। ਸੱਤਵੀਂ ਚ ਫੇਲ ਹੋਵੇਂਗਾ, ਅੱਠਵੀਂ ਚ ਪਾਸ ਹੋ ਜਾਏਗਾ। ਤੇਰਾ ਬਾਪੂ ਤੈਨੂੰ ਗਾਲਾਂ ਕੱਢਦਾ? ਕੱਢਦਾ ਨਾ? ਬੜੀਆਂ ਕੱਢਦਾ। ਤੇਰੀ ਮੰਮੀ ਤੈਨੂੰ ਬੜਾ ਪਿਆਰ ਕਰਦੀ ਐ। ਕੱਲਾ ਕੱਲਾ ਪੁੱਤਰਾ, ਕੱਲਾ ਮੁੰਡਾ ਹੀ ਐ, ਕੱਲਾ ਹੀ ਐ ਪੁੱਤਰਾ, ਕੱਲਾ ਹੀ ਐ। ਬੋਲਦਾ ਨਹੀਂ ਇੱਕ ਤਾਂ ਤੂੰ, ਬੋਲਣ ਵਾਲੀ ਵੀ ਤੈਨੂੰ ਦਿੰਦੇ ਆ ਗਿੱਦੜ ਸਿੰਗੀ ਬਿੰਗ ਧੜਿੰਗੀ ਕਰਕੇ। ਹੈਂ ਪੁੱਤਰਾ?
ਕੱਲੇ ਨਹੀਂ ਹੈਗੀ।
ਕੱਲਾ ਨਹੀਂ, ਕੱਲਾ ਕੱਲਾ ਮੁੰਡਾ ਹੀ ਕਰਦਾ। ਤੇਰੀ ਰੇਖਾ ਦੱਸ ਰਹੀ ਐ ਇੱਕੋ ਹੀ ਪੁੱਤਰਾਂ ਤੂੰ ਕੱਲਾ ਹੀ ਐ ਪੁੱਤਰਾ। ਠੀਕ ਐ। ਲੈ ਕੋਈ ਚਾਹ ਪਾਣੀ ਦਾ ਪਿਲਾ ਦੇ ਬਾਬਿਆਂ ਨੂੰ, ਭੁੱਖ ਲੱਗੀ ਐ, ਦੁੱਧ ਦੱਧ ਪਿਆ ਦੇ ਕੋਈ।
ਤੂੰ ਮੇਰੇ ਅਮ, ਚਾਚੇ ਕੋਲੇ ਚੱਲ।
ਚਾਚੇ ਕੋਲੇ ਚੱਲਾਂ? ਚਾਚੇ ਕੋਲੇ ਵਗ ਜਾਂਦੇ ਆ। ਕੁਛ ਕਹਿੰਦਾ ਤਾਂ ਨਹੀਂ?
ਨਾ।
ਕੁੱਤਾ ਬਿੱਲਾ ਤਾਂ ਨਹੀਂ ਰੱਖਿਆ?
ਨਾ।
ਕੁੱਤਾ ਬਿੱਲਾ ਰੱਖਿਆ ਦੱਸ ਦੇ ਫਿਰ ਬਾਬਿਆਂ ਨੂੰ।
ਨਹੀਂ ਰੱਖਿਆ।
ਰੱਖਿਆ ਨਹੀਂ? ਚੱਲ ਵਗ ਚੱਲਦੇ ਆ, ਤੇਰੇ ਚਾਚੇ ਕੋਲੇ ਵੀ ਵਗ ਚੱਲਦੇ ਆ। ਕੁੱਤਾ ਕਤਾ ਦੱਸ ਦੇ, ਕੋਈ ਕੁੱਤਾ ਤਾਂ ਨਹੀਂ ਹੈਗਾ?
ਨਹੀਂ ਹੈਗਾ।
ਚੱਲ ਚੱਲਦੇ ਆ ਪੁੱਤਰਾ, ਚੱਲਦੇ ਆ। ਘਰ ਬੜਾ ਸੋਹਣਾ ਪਾਇਆ, ਰੰਗ ਭਾਗ ਲੱਗੇ ਪਏ ਆ, ਰੌਣਕਾਂ ਲੱਗੀਆਂ ਪਈਆਂ। ਪਰਮਾਤਮਾ ਇਦਾਂ ਹੀ ਚੜ੍ਹਦੀ ਕਲਾ 'ਚ ਰੱਖ।
ਹੋਰ ਪਈ ਮੁੱਟ।
ਠੀਕ ਹੈ ਹੁਣ ਤਾਂ?
ਉਹ ਠੀਕ ਆ ਬੱਚਾ।
ਆਹੀ ਹੈ ਤੇਰਾ ਚਾਚਾ ਪੁੱਤਰਾ?
ਹਾਂ ਓਏ।
ਚਾਚਾ ਚਾਚਾ ਤੂੰ ਤਾਂ ਕਹਿੰਦਾ ਸੀ ਮੈਂ ਫੇਲ ਹੋਊਂਗਾ, ਬਾਬਾ ਕਹਿੰਦੇ ਪਾਸ ਹੋਊਗਾ।
ਪਾਸ ਹੋਊਗਾ, ਪਾਸ ਹੋਊਗਾ।
ਪਾਸ ਹੋਊ?
ਪਾਸ ਹੋਊਗਾ ਇਹ।
ਇਹ ਪਰ ਕੰਜਰ ਦੇ ਆਪ ਦਸ ਦਸ ਰੁਪਏ ਕਿਉਂ ਮੰਗਣਾ? ਤੈਨੂੰ ਮੈਂ ਕਹਿਣਾ ਡੀਟੀਓ ਨਾ ਲਾ ਦੇ ਆਪ। ਬਾਬਾ, ਤੂੰ ਕਿੱਥੇ ਰਹਿਣਾ ਓਏ?
ਬਾਬਾ ਕੁੱਲੀਆਂ 'ਚ ਰਹੀਦਾ ਵਕਤਾ।
ਇਹਦਾ ਗੁੱਲੀ 'ਚ ਰਹਿੰਦਾ। ਤੈਨੂੰ ਮੈਂ ਕਹਿਣਾ ਮ- ਉਹ ਮੰਡੀਲਾ ਚੋਂ ਨਾ ਲੈ ਕੇ ਦੇ ਦੇ, ਭੈਣ ਦੀ ਮਰਾ ਗਿਆ ਹਵੇਲੀ ਕੋਈ ਵਧੀਆ।
ਦੇਖ ਵੀ ਕਾਕਾ, ਤੂੰ ਆਪ ਆ ਦਿਮਾਗ ਨੂੰ ਆ ਖੋਪੜ ਨੂੰ ਖੋਲ ਮੜਿਆ ਜਾ। ਤੂੰ ਸੋਚ, ਜਿਹੜਾ ਬਾਬਾ ਆਪ ਦਸ ਦਸ ਰੁਪਈਏ ਨੂੰ ਤੁਰਿਆ ਫਿਰਦਾ, ਉਹ ਤੇਰੇ ਤੈਨੂੰ ਕੀ ਡਿਊਟੀ ਲਵਾ ਦੂ ਓਏ? ਹੈ ਤੈਨੂੰ ਕਿਹੜਾ ਡਿਊਟੀ ਲਵਾ ਦੂ? ਹੱਸਣ ਵਾਲੀ ਗੱਲ ਨਹੀਂ ਭਈ, ਇਹ ਗਿਆਨ ਦੀ ਗੱਲ ਆ।
ਭਗਤੋ ਚੁਗਲੀਆਂ ਕਰੀ ਜਾਂਦੇ ਹੋ ਬਾਬੇ ਦੀਆਂ ਲੱਗਦਾ।
ਉਹ ਬਾਬਾ ਚੁਗਲੀਆਂ ਕਹਿੰਦੇ, ਤੁਸੀਂ ਜਵਾਕਾਂ ਦੇ ਇਹ, ਦਿਮਾਗ 'ਚ ਭਾਈ ਗਲਤ ਗੱਲਾਂ ਪਾਉਣੇ ਹੋ।
ਨਾ ਭਾਈ।
ਅੰਧ ਵਿਸ਼ਵਾਸ, ਅੰਧ ਵਿਸ਼ਵਾਸ ਫੈਲਾਉਣੇ ਹੋ।
ਨਹੀਂ ਨਹੀਂ ਨਹੀਂ।
ਤੁਸੀਂ ਖੈਰ ਲੈਣੀ ਆ, ਖੈਰ ਲਓ ਤੇ ਜਾਓ, ਹੱਥ ਨੇ ਬਿੱਲਾ ਬਣਾਓ ਤੇ ਅਧੀਆ ਲਾਓ ਤੇ ਕਿਉਂ ਜਵਾਕਾਂ ਦੇ ਦਿਮਾਗ ਨਾਲ ਖੇਡਦੇ ਹੋ?
ਆਹ ਬਿੱਲੇ ਬੁੱਲੇ ਵੀ ਨਹੀਂ ਮਿਲਦੇ ਹੈਗੇ, ਬਿੱਲੇ ਬੁੱਲੇ ਵੀ ਚੱਕਦੇ ਜ਼ਿਮੀਂਦਾਰਾਂ ਨੇ, ਨਾ ਚੂਹੇ ਕਣਾ ਸੱਪ ਨਾ ਗੋਹ, ਕੁਛ ਨਹੀਂ ਮਿਲਦਾ ਹੈਗਾ, ਭੁੱਖੇ ਮਰਦੇ ਫਿਰਦੇ ਆ।
ਉਹ ਨਾਥਾ।
ਹਾਂ, ਦੇਖਿਆ ਬਾਬਾ, ਦੇਖਿਆ ਬਾਬਾ।
ਉਹ ਸੇਠਾ, ਆਪਾਂ ਨਾਥ ਨੂੰ ਹੀ ਗੱਲ ਪੁੱਛਦੇ ਆ। ਨਾਥਾ, ਤੂੰ ਤੜਕੇ ਦਾ ਫਿਰਦਾਗਾ।
ਹਾਂ ਭਗਤਾ।
ਕੀ ਬੱਟਿਆ ਖੱਟਿਆ?
ਖੱਟਿਆ ਖੱਟਿਆ ਗਿਆ, ਢਾਈ ਸੌ ਰੁਪਏ ਪਾ ਲਿਆ ਡੈਡੀ।
ਢਾਈ ਸੌ ਬਣਿਆ?
ਬਣ ਗਿਆ ਢਾਈ ਸੌ।
ਢਾਈ ਸੌ ਬਣ ਗਿਆ?
ਹਾਂ ਬਣ ਗਿਆ।
ਉਹ ਵੀ ਬੁੜੀਆਂ ਬੜੀਆਂ ਤੂੰ ਲਿਆਇਆ ਹੋਏਗਾ।
ਨਹੀਂ ਬੁੜੀਆਂ ਦੇ ਨਹੀਂ ਭਗਤਾ।
ਲਾਲ ਪੈਂਚਰ ਲਾਇਆ ਹੂ।
ਪੈਂਚਰ ਨਹੀਂ ਭਗਤਾ, ਮਾਇਆ ਦਾ ਮੋਹ ਹੈ ਨਹੀਂ।
ਫਿਰ ਇਕੱਠੀ ਕਿਉਂ ਕਰਦਾ ਜਦੋਂ ਮੈਂ
ਇਕੱਠੀ ਵੰਡ ਦੇਣੀ ਆ, ਕੀੜਿਆਂ ਨੂੰ ਪਾ ਦਿਆਂਗੇ, ਚਿੜੀਆਂ ਨੂੰ ਪਾ ਦਿਆਂਗੇ, ਦਾਣਾ ਪਾਣੀ ਪਾ ਦਿਆਂਗੇ।
ਅੱਜ ਜੇ ਤੂੰ ਆਖੇ ਲੱਗੇ ਮੈਥੋਂ ਰੁਪਿਆ ਢਾਈ ਸੌ ਹੋ ਗਿਆ।
ਹਾਂ ਭਗਤਾ।
ਪੰਜ ਸੌ ਲੈ ਲਈ।
ਕਾਹਦਾ ਭਗਤਾ?
ਕੰਮ ਕਰਨਾ।
ਕੀ ਕਰਨਾ?
ਥੋੜੀ ਆ ਯਾਰ, ਗਾਜਰਾਂ ਗੁਜਰਾਂ ਲਾਉਣੀਆਂ ਨੇ, ਬਾੜੀ ਗੋਡਣੀ ਆ।
ਲੱਤ 'ਚ ਰਾੜ ਪਾਈ ਹੋਈ ਆ ਬਾਬਿਆਂ ਦੀ, ਮਾੜਾ ਜਿਹਾ ਧੱਕਾ ਨਾ
ਉਹ ਲੱਤ ਤਾਂ ਉਹਦੀ ਛਿੱਟੀ ਹੋ ਜੂ, ਤੂੰ ਕੁਛ ਨਹੀਂ ਹੁੰਦਾ, ਮੰਨ ਲਾ ਗੱਲ।
ਵਡਾ ਦਿੰਨੇ ਆ।
ਨਹੀਂ।
ਪੰਜ ਸੌ ਪੱਕਾ ਹੀ ਗੱਲ ਹੈ?
ਪੰਜ ਸੌ ਉਹ ਦੇ ਦੂੰ ਨਹੀਂ ਆਥਣੇ।
ਪਹਿਲਾਂ ਦੇਣਾ ਪਊ। ਔਰ ਇਹ ਤਾਂ ਨਹੀਂ, ਇਹ ਇਹ ਤੋਂ ਬਾਬਿਆਂ ਨੇ ਪਰਹੇਜ਼ ਕਰਿਆ ਹੋਇਆ।
ਮੈਂ ਕਿਹੜਾ ਕਿਸੇ ਨੂੰ ਦੱਸਣਾ ਯਾਰ ਬਾਬਾ।
ਬਾਬੇ
ਉਹ ਕੋਈ ਨਾ ਬਾਬਾ, ਇਹ ਨਹੀਂ ਦੱਸਦਾ ਕਿਸੇ ਨੂੰ।
ਇਹ ਸੇਠ ਨਾਲ ਯਾਰੀ ਆ ਸਾਡੀ, ਸਾਂਝੀ ਖੇਤੀ ਕਰੀ ਹੋਈ ਆ ਸਾਡੀ।
ਪਾਣੀ ਪਾ ਕੇ ਲਾ ਲਈ।
ਆਹ ਕਾਣਾ ਕਰਦੇ ਹੋ ਮੈਨੂੰ, ਕਾਣਾ ਕਰਦੇ ਹੋ ਤੁਸੀਂ।
ਉਹ ਨਹੀਂ ਕਾਣਾ ਕਰਦੇ ਬਾਬਾ, ਤੂੰ ਤੂੰ ਤਾਂ ਆਖਿਆ ਕਰੇਗਾ ਮੈਂ।
ਬਾੜੀ ਜੀ ਲਾਉਣੀ ਆ, ਥੋੜੇ ਜਿਹਾ ਥਾਂ, ਦੋ ਮੰਜਿਆਂ ਦਾ ਥਾਂ ਗੁੱਡ ਤੇ ਤੇ ਪੰਜ ਸੌ ਰੁਪਇਆ ਫੜ ਤੇ ਹੱਥ ਨੇ ਲਾ ਤੇਗ, ਨਜ਼ਾਰੇ ਲੈ।
ਦੇਖ ਚਲੋ ਫਿਰ ਲੈ ਕੇ ਚਲੋ।
ਕਿਉਂ ਮੈਂ ਦਰਾਂ ਚ ਕਿਸੇ
ਦੱਸਾਂ ਫਿਰ ਕੰਮ?
ਚਲੋ ਬਾਬਾ ਜੀ।
ਬੀਣ ਦੀ ਬੜੀ ਚੱਕੀ ਫਿਰਦਾ ਓਏ।
ਇਹ ਭਗਤਾ ਬੜੀ ਦੂਰੋਂ ਲੈਂਦੀ ਆ ਇਹ।
ਹੱਥੋਂ ਨਹੀਂ ਵੱਜਦੀ।
ਇਹ ਵਜਾਉਣੀ ਬੜੀ ਔਖੀ ਹੈ।
ਬੜੀ ਔਖੀ ਆ।
ਕਲਾ ਨਾਲ ਵੱਜਦੀ।
ਕਈ ਵਾਰੀ ਬੰਦੇ ਨੂੰ ਟੱਟੀਆਂ ਟੁੱਟੀਆਂ ਲੱਗੀਆਂ ਹੁਣ, ਇਹ ਵਜਾਉਣੀ ਨਹੀਂ ਚਾਹੀਦੀ।
ਚੱਲ ਮਕਰਾ ਭਾਈ, ਤੂੰ ਬਾ- ਬਾ- ਬਾਈ ਨੂੰ ਲੈ ਕੇ ਜਾ ਔਰ ਨਾਥਾ ਤੇ ਕਰਾ।
ਆ ਜਾ ਫਿਰ।
ਕੰਮ ਮੈਂ ਮੜੇ ਆਰਾਮ।
ਆ ਤਾਂ ਧਾਰੀ ਦੇ ਇੱਥੇ, ਆ ਬੀਣ ਬੂਣ ਜੀ ਤਾਂ ਧਾਰੀ ਦੇ ਉਰੇ।
ਆ ਲੈ। ਇਹ ਹੋ
ਪਿਛਲੇ ਪੈਰ ਪੜਦਾ ਚੱਕਰਾ ਮੈਂ ਕਰਚੇ।
ਕਰਚੇ।
ਇਹ ਹੋ ਇਹ ਹੋ।
ਗਡਾਲਾ ਕਰੀ।
ਆ ਜਾ ਆ ਜਾ।
ਜਾ ਵੀ ਨਾਥਾ।
ਜਾਨੀ ਆ ਭਗਤਾ, ਇਹ ਤੇ ਪੈਰ ਨਾ ਇਹ ਤੇ
ਸਬਜ਼ੀ ਵੀ ਖਵਾਇਆ ਕਰਾਂਗੇ, ਇਹ ਜੀ ਗੱਲ ਨਹੀਂ। ਨਾ ਨਾ, ਇਹ ਰੱਖ ਦੇ, ਰੱਖ ਦੇ, ਕੋਈ ਗੱਲ ਨਹੀਂ ਭਈ, ਇਹ ਨਹੀਂ, ਇਹ ਤੇਰੀ ਇਮਾਨਤ ਆ, ਇਹ ਤੇਰੀ ਇਮਾਨਤ ਆ ਭਾਈ।
ਇਹਨੂੰ ਸਾਂਭ ਕੇ ਰੱਖੀ ਭਗਤਾ।
ਨਾਥਾ, ਤੇਰੀ ਇਮਾਨਤ ਆ ਭਾਈ ਇਹ।
ਝੂਠੇ ਹੱਥ ਨਾ ਲਾਈ ਇਹਨੂੰ।
ਨਹੀਂ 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 ਨਹੀਂ।
ਆ ਜਾ ਓਏ ਛੋਟਿਆ, ਕੰਮ ਲਾਈਏ ਇਹਨੂੰ।
ਜਾਓ ਤਾਂ ਆ ਬੱਚੀ ਜਨ ਵੀ ਕਰਾ ਕੰਮ ਕੋਈ ਓਏ। ਚੱਲ ਮਾਤਾ ਆਪਣੇ ਦੇਖੂਗਾ ਚੱਲ।
ਆ ਜਾ ਬਈ ਨਾਥਾ।
ਆਹ ਵਾੜੀ ਹੈ ਆਪਣੀ।
ਹਾਂ।
ਕੋਈ ਗੱਲ ਨਹੀਂ, ਗੁੱਡ ਦਿਆਂਗੇ।
ਉਹ ਤੇ ਥੋੜਾ ਜਿਹਾ ਗੋਹਾ ਜਿਹਾ ਖੜਿਆ ਕੇ ਜੇ ਗੁੱਡੀ ਦੇਣੀ ਆ ਆਪਾਂ ਨੇ।
ਗੁੱਡੀ ਦੇਣੀ ਹੈ ਭਗਤਾ।
ਹਾਂ।
ਕੋਈ ਗੱਲ ਨਹੀਂ, ਗੁੱਡ ਦਿਆਂਗੇ।
ਆ ਜਾ।
ਪੰਜ ਸੌ ਰੁਪਈਆ ਯਾਦ ਰੱਖੀ, ਕਿਤੇ ਬਾਬਿਆਂ ਦਾ ਭੁੱਲ ਨਾ ਜਾਵੀਂ।
ਉਹ ਨਹੀਂ ਭੁੱਲਦੇ, ਆ ਜਾ। ਤੂੰ ਤਾਂ ਯਾਦ ਰੱਖ ਲੇਗਾ ਮੱਗਰ ਨੂੰ ਵੀ ਉੱਥੇ ਹੀ ਜਾਣਾ ਹੈ। ਆ ਜਾ, ਆ ਜਾ।
ਚੱਲ ਭਾਈ, ਦੇਖ ਕਹੀ ਗੁਹੀ ਤਾਂ ਲਿਆ ਦੇ ਬਾਬਿਆਂ ਨੂੰ।
ਉਹ ਆ ਕਹੀ ਐ, ਹੋਰ ਵੀ ਫੌੜਾ ਚੱਕੀ ਜੰਨਾ ਮੈਂ।
ਆਹ ਮੈਥੋਂ ਕਰਾ ਲੈ।
ਆ ਜਾ।
ਇੱਥੋਂ ਕਿਵੇਂ ਟੱਪੂਗਾ ਭਗਤਾ ਮੈਂ?
ਗੋਦੀ ਜਾ ਕੇ ਐਂਡ ਪਾ ਦਾ ਮਾਰ ਸਾਲ।
ਛਾਲ ਭਗਤਾ, ਬਾਬਿਆਂ ਨੇ ਕਦੇ ਛਾਲ ਮਾਰੀ ਨਹੀਂ। ਉਹ ਭਗਤਾ ਟੱਪੇ ਲ- ਲ- ਝਰਾੜ ਪਈ ਹੋਈ ਹੈ।
ਐਡੀਆਂ ਐਡੀਆਂ ਖੁੱਚਾਂ ਨੇ ਤੇਰੀਆਂ ਯਾਰ, ਮੇਰੇ ਹਾਸਾ ਫਰੀ ਦਾ ਖਾ ਖਾ ਕੇ ਐ ਹੋਏ ਪਿਓ।
ਮਾਰਾਂ ਛਾਲ ਫਿਰ ਭਗਤਾ?
ਮਾਰ, ਆ ਜਾ।
ਏ ਖੜ ਜਾ ਭਗਤਾ, ਮੈਂ ਆਪ ਹੀ ਮਾਰੂੰਗਾ, ਮੈਨੂੰ ਤੇਰੇ ਤੇ ਭਰੋਸਾ ਨਹੀਂ ਹੈਗਾ। ਏ ਯਾਹੋ ਭਗਤਾ, ਓ ਤੇਰੀ ਪੁੱਛੋ ਯਾਹੋ।
Very good. ਹੁਣ ਜੋਗਿਆ ਤੇਰੀ ਕੱਢੂ ਕਰਦ, ਪਹਿਲਾਂ ਉਹਦੀ ਕੱਢੀ ਆ ਲਾਲੇ ਦੀ। ਐਂ ਕਰ ਬਾਬਾ।
ਹਾਂ ਭਗਤਾ।
ਨਾਥ ਹੁੰਨੇ ਆ, ਤਗੜੇ ਹੁੰਨੇ ਆ ਤੁਸੀਂ, ਬਿੱਲਾ ਬੁੱਲਾ ਖਾਈਦਾ ਆ। ਐਂ ਕਰ, ਆ ਰੇੜਿਆ ਖੜਿਆ ਦੇ ਆ ਬਾੜੀ ਗੁੱਟ ਦੀ।
ਇਹ ਗੁੱਡੀ ਗਈ।
ਹੈ।
ਪੰਜ ਸੌ ਰੁਪਈਆ ਯਾਦ ਰੱਖੀ।
ਉਹ ਤੂੰ ਯਾਰ, ਮੈਂ ਆ ਜਵਾਕ ਨੂੰ ਪਾਣੀ ਤਾਣੀ ਹਾਕ ਮਾਰ ਲਈ, ਚੰਗਾ।
ਚਾਹ ਤਾਂ ਪਿਲਾ ਦੇ।
ਉਹ ਚਾਹ ਵੀ ਆ ਜਾ, ਉਹ ਚਾਹ ਬਣਾਉਣੇ ਆਪਾਂ।
ਵਧੀਆ ਜੀ ਬਣਾ ਕੇ ਲੈ ਕੇ ਆਈ।
ਜਮਾ।
ਛੱਟ ਵੱਜ ਗਈ ਲੱਗਦਾ ਬਾਬਿਆਂ ਦੇ, ਛੱਟ ਵੱਜ ਗਈ ਲੱਗਦੀ ਐ। ਕਿੱਥੇ ਪੰਗੇ ਪਾ ਗਿਆ। ਇਹਨੂੰ ਗੁੱਡ ਲੈ, ਇਹਨੂੰ ਗੁੱਡ ਲੈ। ਪੰਜ ਸੌ ਰੁਪਈਆ ਤਾਂ ਲੈ ਕੇ ਹੀ ਜਾਊਂ ਅੱਜ, ਜੋ ਮਰਜ਼ੀ ਹੋ ਜੇ, ਜੋ ਮਰਜ਼ੀ ਹੋ ਜੇ, ਪੰਜ ਸੌ ਰੁਪਈਆ ਤਾਂ ਅੱਜ ਲੈ ਕੇ ਹੀ ਜਾਣਾ। ਜੋ ਹੁੰਦਾ ਹੋ ਜੀ, ਪੰਜ ਸੌ ਰੁਪਈਆ ਨਹੀਂ ਛੱਡਦਾ ਅੱਜ। ਪੰਜ ਸੌ ਯਾਦ ਰੱਖੀ ਸਰਦਾਰਾ।
ਉਹ ਦੇ ਦੂੰ ਨਾਥਾ।
ਪੰਜ ਸੌ ਰੁਪਈਆ ਨਾ ਭੁੱਲ ਜੀ ਬਾਬਿਆਂ ਦਾ। ਇਹੋ।
ਯਾਰੀ ਆ ਗਿਆ ਹਨਾ।
ਚਾਹ ਚੂਹ ਤਾਂ ਲੈ ਆਉਂਦਾ।
ਪਹਿਲਾਂ ਬਾਣੀਆਂ ਹੁਣ ਆ ਨਾਥ ਨੂੰ ਰਗੜਾਂਗੇ, ਇਹ ਤਾਂ ਲਾਉਣਗੇ
ਦੋ ਘੰਟੇ ਹੋ ਗਏ ਗਏ ਇਹਨੂੰ। ਇੱਥੇ ਗੋਹੇ 'ਚ ਮੱਥਾ ਮਰਵਾਈ ਜਾਂਦਾ। ਹੂੰ ਹੂੰ ਬੜੀ ਮੁਸਕ ਆਉਂਦੀ ਐ, ਪਤਾ ਨਹੀਂ ਕੀ ਕੀ ਸਿੱਟੀ ਜਾਂਦੇ ਨੇ ਇਹਦੇ 'ਚ। ਹੂੰ ਹੂੰ ਓਹੋ ਯਾਹੋ।
ਓਹੋ, ਪਤੀਲੀ ਵੀ ਗਰਮ ਆ ਯਾਰ। ਉਹ ਨਾਥਾ, ਚਾਹ ਪੀ ਲਾ।
ਉਹ ਵਾਹ ਲਾਣੇਦਾਰ ਆ ਗਿਆ। ਸ਼ੁਕਰ ਹੈ, ਸ਼ੁਕਰ।
ਚਾਹ ਪੀ ਲਾ, ਚਾਹ ਪੀ ਲਾ।
ਦੋ ਘੰਟੇ ਲਾਤੇ।
ਲੈ ਪਾਲਾ ਆਪਦਾ, ਤੂੰ ਚਾਹ ਪੀ ਕੇ ਦੇਖ ਜੱਟਾਂ ਵਾਲੀ।
ਚਾਹ ਪੁੰਨੀ ਕਿੱਥੇ ਐ?
ਹੈਂ?
ਚਾਹ ਪੁੰਨੀ ਨਹੀਂ ਲੈ ਕੇ ਆਇਆ।
ਉਹ ਪੁਣ ਕੇ ਲਿਆਇਆ।
ਇਹ ਤੱਤੀ ਬਲੀ ਐ।
ਤੱਤੀ ਤਾਂ ਹੁਣ ਹੋਊਗੀ, ਮੈਂ ਤਾਂ ਤੇਰੇ ਵਾਸਤੇ ਸਪੈਸ਼ਲ ਕਰੀ ਐ।
ਹੱਥ ਮਚਾ ਹੱਥ ਮਚਾ ਤਾ।
ਸਮਾਨ ਵੀ ਪਾ ਲਿਆ ਸੀ ਬੱਚਾ।
ਇਹ ਵਿੱਚ ਤਾਂ ਮੱਖੀਆਂ ਮਰੀਆਂ ਪਈਆਂ।
ਉਹ ਨਹੀਂ ਮਰੀਆਂ ਯਾਰ, ਤੂੰ ਪੀ ਲੈ ਘੁੱਟ।
ਆ ਭਗਤਾ।
ਪੀ ਕੇ ਦੇਖ, ਫੇਰ ਦੱਸੀ ਕਰੰਟ।
ਚਾਹ ਪੁੰਨੀ ਤਾਂ ਲੈ ਆਉਂਦਾ।
ਉਹ ਪੁਣੀ ਐ, ਪੁਣ ਕੇ ਤਾਂ ਲਿਆਇਆ। ਤੇਰੇ ਵੀ ਚੋਜ ਜੇ।
ਮਿੱਠਾ ਘੱਟ ਪਾਇਆ।
ਉਹ ਮਿੱਠਾ ਦਾ ਫਿਰ ਸ਼ੂਗਰ ਸਾਗਰ ਆ, ਉਹ ਬਾਣੀਆਂ ਕਹਿੰਦਾ।
ਇਹ ਸ਼ੂਗਰ ਸੋਨੂੰ ਆ, ਸਾਨੂੰ ਮਿੱਠਾ ਤਾਂ ਪਾ ਦਿੰਦਾ।
ਤੈਨੂੰ ਪਾ, ਉਹ ਸੇਠ ਕਹਿੰਦਾ ਮੈਂ ਸ਼ੂਗਰ ਵਾਲੀ, ਸ਼ੂਗਰ ਜਿਹਦਾ ਮਰੀਜ਼ ਆ ਉਹ ਕਹਿੰਦਾ।
ਆ ਯਾਰ ਸੋਨੂੰ ਸ਼ੂਗਰ ਹੈ, ਬਾਬਿਆਂ ਨੂੰ ਨਹੀਂ ਸ਼ੂਗਰ ਹੁੰਦਾ, ਸਾਨੂੰ ਨਹੀਂ ਸ਼ੂਗਰ ਸਾਗਰ ਹੁੰਦਾ ਨਾ ਕਦੇ ਐਨਕ ਲਵਾਈਏ ਅਸੀਂ।
ਲੈ ਪੀ ਬਾਬਾ। ਫਿਰ ਮੈਂ ਤੈਨੂੰ ਰੋਟੀ ਪਾਣੀ ਤਾਂ ਕਰਦਾ ਹੀਲਾ, ਤੂੰ ਪੀ ਕੇ ਰਾ।
ਦਸ ਵਾਲੀ ਚਾਹ ਬਾਰਾਂ ਵਜੇ ਲੈ ਕੇ ਆਇਆ, ਸ਼ਰਮ ਤਾਂ ਨਹੀਂ ਆਉਂਦੀ?
ਉਹ ਫਿਰ ਤੂੰ ਆਇਆ ਤਾਂ ਯਾਰ ਦਸ ਵਜੇ ਆ, ਹੁਣ ਤੈਨੂੰ ਮੈਂ ਤੜਕੇ ਸੱਤ ਵਜੇ, ਮੈਨੂੰ ਕੀ ਪਤਾ ਤੂੰ ਆਏਗਾ।
ਇਹ ਵਿੱਚ ਮੱਖੀਆਂ ਪਾਈਆਂ ਪਈਆਂ ਚਾਹ ਦੇ।
ਕੋਈ ਨਾ, ਮੱਖੀ ਤਾਂ ਤਾਕਤ ਹੁੰਦੀ ਆ ਚੱਕ ਦੇ ਵਿੱਚ ਹੀ।
ਤਾਕਤ ਤਾਂ ਗੋਹ ਚ ਹੁੰਦੀ ਸੀ, ਜਦੋਂ ਸਾਡੇ ਤੇ ਜਵਾਨੀ ਹੁੰਦੀ ਸੀ ਉਦੋਂ ਖਾਂਦੇ ਹੁੰਦੇ ਸੀ। ਤੈਨੂੰ ਕੀ ਪਤਾ ਇਹ ਗੱਲਾਂ ਦਾ।
ਹਾਂ।
ਚਾਹ ਬੜੀ ਸਵਾਦ ਹੈ, ਮਿੱਠਾ ਘੱਟ ਹੈ ਤੇ ਮੱਖੀਆਂ ਪਾਈਆਂ ਪਈਆਂ। ਬੜਾ ਕੰਜੂਸ ਹੈ, ਖਵਾ ਦੇ ਕੁਛ ਬਾਬਾ।
ਦਿਹਾੜੀ ਦੀ ਗੱਲ ਹੋਈ ਸੀ ਤੇਰੇ ਨਾਲ ਸਰਦਾਰਾ।
ਉਹ ਲੈ ਯਾਰ, ਆਥਾ ਮੁੱਕਰਦਾ ਆ ਜੱਕ ਬਿੱਲੀ ਦੇ ਕੰਨ ਵਰਗਾ।
ਪੰਜ ਸੌ ਦਾ ਹੈ।
ਹਾਂ।
ਅਸਲੀ ਹੈ?
ਲੈ।
ਅਸਲੀ ਲੱਗਦਾ ਹੈ।
ਅਸਲੀ ਐ।
ਠੀਕ ਹੈ ਪੱਕਾ।
ਲੈ ਹੁਣ ਚਾਹ ਤਾਂ ਪੀ ਲਈ?
ਚਾਹ ਪੀ ਲਈ।
ਵਧੀਆ।
ਹੁਣ ਤਾਂ ਪੂਰਾ ਸਾਰੀ ਗਹਿਰੀ ਗੁੱਟ ਕੇ ਜਾਊਂਗਾ।
ਗੁੱਟ ਦੇ।
ਫਿਕਰ ਨਾ ਕਰੀਂ ਸਾਡੇ ਹੁੰਦੇ ਬਾਬਿਆਂ ਦੇ, ਫਿਕਰ ਨਾ ਕਰੀਂ ਕੋਈ।
ਮੈਂ ਰੋਟੀ ਪਾਣੀ ਦਾ ਕਰਦਾ ਹੀਲਾ ਤੇਰਾ।
ਰੋਟੀ ਲੈ ਲੈ, ਦੋ ਵਾਲੀ ਰੋਟੀ ਦੋ ਵਜੇ ਖਾਣੇ ਹੁੰਦੇ ਹੋ?
ਹਾਂ ਹਾਂ।
ਦੋ ਵਜੇ ਰੋਟੀ ਲਿਆਈ ਬਾਬਿਆਂ ਦੀ।
ਆ ਜਾ ਸ਼ੇਰਾ ਓਏ।
ਆ ਤਾਂ ਤੇਰਾ ਹੋ ਗਿਆ ਰੇ ਰੂ ਦਾ ਕੰਮ ਤਾਂ ਸਮਝ ਲੈ ਵੀ ਤੇਰਾ ਪੂਰਾ ਮੁਕੰਮਲ ਹੋ ਗਿਆ।
ਠੀਕ ਹੈ।
ਆਹੋ, ਇਹ ਤਾਂ ਮੈਂ ਸਾਰਾ ਆਪ ਹੀ ਕਰ ਦੂੰ। ਮੁਸ਼ਕ ਬੜੀ ਮਾਰਦੀ ਆ ਬਖਤਾ, ਇਹ ਮੱਝਾਂ ਦਾ ਰੇਹ ਹੈ ਕਿ ਸੋਡਾ ਗਾ?
ਉਹ ਮੱਝਾਂ ਦੀ ਐ।
ਮੈਨੂੰ ਤਾਂ ਸੋਡਾ ਲੱਗਦਾ ਜਿਹੜੇ ਹਿਸਾਬ ਨਾਲ ਮੁਸ਼ਕ ਆਉਂਦੀ ਐ ਤੂੰ। ਇਹ ਤਾਂ ਗੁੱਡੇ ਹੀ ਲੈ ਬਖਤਾ, ਸਾਰਾ ਰੇਹ ਖੜਿਆ ਕੇ ਗੁੱਡ ਦੇਣਾ, ਬੇਫਿਕਰ ਹੋ ਜਾ।
ਮਸਾਂ ਆਏ ਨੇ ਬੱਤ ਅੱਜ ਝਾੜੂ ਚੜੋਲ ਤੇ ਮੇਰੇ ਸਾਲਿਆਂ ਨੂੰ।
ਅਗਲੇ ਲੈ ਲਈ ਇਹਨੇ ਤਾਂ ਯਾਰ, ਇਦੋਂ ਤਾਂ ਸਿੰਘਾਂ ਦੀ ਬੀਣ ਬੂਣ ਵਜਾ ਕੇ ਆਪਦਾ ਹੋਰ ਕੰਮ ਕਰ ਲੈਂਦੇ।
ਕਿਆਰੀ ਜੇ ਗੁੱਡਤੀ ਹੋਈ, ਉਦੋਂ ਬਾਅਦ ਲਾਉਂ ਨਾਥ ਨੂੰ ਕਰਚਿਆਂ 'ਚ, ਕਰਚਿਆਂ ਤੋਂ ਬਾਅਦ ਮੇਰੇ ਹਲ ਤੋਂ ਪਟਾਉਂ ਚਾਰ, ਅੱਧੀ ਟਰਾਲੀ ਪਟਾਉਂ ਅੱਜ ਤਾਂ। ਉਹ ਕਿਉਂ ਨਾਥ?
ਲੈ ਭਗਤਾ।
ਆਹਾ ਹਾ।
ਤੇਰਾ ਸਾਰਾ ਰੇਹ ਖੜਿਆ ਤਾ।
ਰੇਹ ਤਾਂ ਖੜਿਆ ਤਾ, ਰੋਟੀ ਖਾ ਲਾ।
ਰੋਟੀ ਖਵਾ ਦੇ। ਦੋ ਵਾਲੀ ਰੋਟੀ ਸਾਢੇ ਤਿੰਨ ਵਜੇ ਲੈ ਕੇ ਆਇਆ, ਸ਼ਰਮ ਤਾਂ ਨਹੀਂ ਆਉਂਦੀ?
ਰੋਟੀ ਖਾਈ। ਸ਼ਰਮ ਤਾਂ ਨਹੀਂ, ਐਂ ਕਰ, ਰੋਟੀ ਚਾਹੇ ਵੀ ਦਸ ਮਿੰਟ ਠਹਿਰ ਕੇ ਖਾ ਲਈ।
ਹੈ।
ਤੂੰ ਆਹ ਫੜ ਦਾਤੀ।
ਹੈ।
ਆ ਕਰਚੇ ਮੋੜ ਦੇ, ਆਪਾਂ ਕੱਲ ਨੂੰ ਅੱਗ ਲਾਉਣੀ ਆ। ਉਹ ਬਾਣੀਆਂ ਤੋਂ ਮੋੜੇ ਨਹੀਂ ਗਏ, ਉਹਦੇ ਥੱਪੜ ਉੱਠ ਖੜੇ।
ਰੋਟੀ ਤਾਂ ਖਾ ਲੈਣ ਦੇ।
ਉਹ ਰੋਟੀ ਖਾ ਲਈ, ਉਸ ਤੋਂ ਬਾਅਦ ਐਂ ਕਰੀ, ਇਹ ਕਰਕੇ।
ਭੁੱਖ ਲੱਗੀ ਪਈ ਐ।
ਉਹ ਖਵਾ ਦਿੰਨੇ ਆ ਪਰੌਠੇ ਤੈਨੂੰ, ਹਲੇ ਕੀ ਹੁੰਦਾ ਹੈ? ਗਰਮ ਡੱਬੇ ਚ ਇਹ ਕਿਹੜਾ ਠੰਡੀ ਹੁੰਦੀ ਆ।
ਕਰਚੇ ਵਢਾਏਗਾ?
ਹਾਂ, ਕਰਚੇ ਵੱਢ।
ਤੂੰ ਹਟਦਾ ਨਹੀਂ, ਭਜਾਏਗਾ ਲੱਗਦਾ ਬਾਬਿਆਂ ਨੂੰ। ਚਲੋ ਵੱਢ ਦਿੰਨੇ ਆ, ਕੋਈ ਗੱਲ ਨਹੀਂ।
ਐਂ ਵੱਢ ਦੇ।
ਪੰਜ ਸੌ ਤਾਂ ਮਿਲ ਗਿਆ ਨਾ, ਪੰਜ ਸੌ ਦਾ ਨੋਟ ਮਿਲ ਗਿਆ।
ਹਾਂ, ਨਾਲ ਨਾਲ ਵੱਢ ਦੇ ਸਾਰੇ।
ਸਾਰੇ ਹੀ ਵੱਢ ਦੂੰ।
ਹੋਰ।
ਇੱਥੋਂ ਸ਼ੁਰੂ ਕਰਦੇ ਆ।
ਹਾਂ ਹਾਂ ਹਾਂ।
ਕਿੱਧਰ ਨੂੰ ਸਿੱਟਣੇ, ਉੱਪਰ ਨੂੰ ਕਿ ਥੱਲੇ ਨੂੰ?
ਕਿੱਧਰ ਮਰਜੀ ਛੱਡ ਦੇ ਯਾਰ, ਤੂੰ ਕਰਦੇ ਕੰਮ ਕਰਾਂ।
ਸਹੀ ਬਾਬਿਆਂ ਦੇ ਕਰਚਾ ਵੱਜਿਆ।
ਕੋਈ ਨਾ।
ਪੱਟਾ ਤਾਂ ਬੜਾ ਔਖਾ ਕੰਮ ਹੈ ਇਹ ਤਾਂ, ਵੱਢਣੀ ਬੜੇ। ਦਾਤੀ ਵੀ ਤੇਰੀ ਮੁੜੀ ਪਈ ਐ।
ਉਹ ਇੰਨਾ ਨਹੀਂ, ਕੋਈ ਨਾ, ਤੂੰ ਵੱਢ ਦੇ।
ਦਾਤੀ ਤੇਰੀ ਮੁੜੀ ਪਈ ਐ। ਹਾਏ ਸੱਪ!
ਉਹ ਸੱਪ ਉਹ ਨਾਥ ਡਰਦੇ ਹੁੰਦੇ ਨੇ ਸੱਪ ਤੋਂ।
ਓਏ। ਡੱਡੂ ਐ।
ਡੱਡੂ ਐ।
ਡੱਡੂ ਐ।
ਮੇਰਾ ਸਾਲਾ ਇਹ ਦੱਸ ਸੁੱਕੇ 'ਚ ਕੀ ਕਰਦਾ ਇੱਥੇ?
ਭਗਤਾ, ਇਹ ਤਾਂ ਬੜਾ ਔਖਾ ਔਖਾ ਕੰਮ ਹੈ, ਕਹਾੜੀ ਕੂੜੀ ਲਿਆ ਦੇ ਕੋਈ।
ਹੈਂ?
ਆਰਾਮ ਨਾਲ ਪੈ ਗਿਆ।
ਉਹ ਯਾਰ ਟੂਹੀ ਦੁਖਦੀ ਆ, ਮਾੜਾ ਜਿਹਾ ਆਰਾਮ ਕਰ ਲਈਏ।
ਦਵਾਈ ਦੇ ਦਿੰਨੇ ਆ।
ਉਹ ਕੋਈ ਨਾ, ਤੂੰ ਆ ਕਰਚੇ ਵੱਢ।
ਤੂੰ ਤੇ ਜੜੀਆਂ ਬੂਟੀਆਂ ਵੀ ਖੋਲੀਆਂ ਬਾਬਿਆਂ ਦੀਆਂ।
ਕੋਈ ਨਾ।
ਇਹ ਤਾਂ ਬੜਾ ਔਖਾ ਕੰਮ ਹੈ ਭਗਤਾ, ਗੁੱਸਾ ਤਾਂ ਨਹੀਂ ਕਰਦਾ?
ਹਾਂ।
ਭੈਣ ਮਰਾਉਣ ਤੇਰੇ ਕੱਚੇ।
ਹਾਂ।
ਭੈਣ ਮਰਾ ਤੂੰ ਖੜਾ ਹੋ ਕੇ।
ਕਿਉਂ?
ਕਿੰਨੇ ਦਿੱਤੇ ਆ ਤੈਂ ਮੈਨੂੰ?
ਗਾਲ ਕੱਢਦਾ ਓਏ?
ਬਾਬਾ ਓਏ ਭਗਤਾ, ਗੁੱਸਾ ਨਹੀਂ ਕਰਦੇ, ਗੁੱਸਾ ਨਹੀਂ ਕਰਦੇ, ਗੁੱਸਾ ਨਾ ਕਰ।
ਗਾਲ ਕੱਢਦਾ? ਆ ਫਿੱਟਾ ਦੀ ਦਾ।
ਔਖਾ ਬੜਾ ਕੰਮ ਹੈ।
ਔਖਾ ਫਿਰ ਪੰਜ ਸੌ ਤਾਂ ਉਹਦੀ ਫੜ ਲਿਆ।
ਤੈਂ ਪੰਜ ਸੌ ਦਿੱਤਾ ਮੈਨੂੰ?
ਹਾਂ।
ਆ ਫੜ ਤੇਰਾ ਪੰਜ ਸੌ।
ਉਹ ਰੱਖ ਲੈ, ਇਹ ਤੋਂ ਬਾਅਦ ਚਾਰ ਪੱਟ ਦੀ।
ਆ ਤੇਰਾ ਪੰਜ ਸੌ।
ਉਹ ਚਾਰ ਪੱਟ ਦੀ ਇਹ ਤੋਂ ਬਾਅਦ, ਉਹ ਸੌਖਾ ਚਾਰ।
ਸੌ ਵੱਧੀ ਐ, ਆ ਫੜ।
ਉਹ
ਤੂੰ ਪੰਜ ਸੌ ਹੋਰ ਲੈ ਲੈ, ਆ ਚੱਕ ਤੇਰਾ ਪੰਜ ਸੌ, ਆ ਚੱਕ ਹੋਰ ਲੈ ਲੈ, ਮੇਰਾ ਖੜਾ ਛੱਡ ਦੇ, ਮੈਨੂੰ ਜਾਣ ਦੇ, ਬੜਾ ਔਖਾ ਕੰਮ ਹੈ, ਆਪ ਹੀ ਸਾਂਭ ਲੈ ਤੂੰ।
ਪੱਟ ਜਾਂਦਾ।
ਬਾਹਰ ਜਾਣ ਚੱਪਲਾਂ।
ਪੱਟ ਜਾ।
ਬਾਅਦ ਚ ਬਸ ਵਕਤਾ।
ਉਹ ਰੋਟੀ।
ਨਾ ਰੱਜੇ ਤਾਂ ਆਏ ਆ।
ਆ ਜਾ।
ਰੱਜੇ ਤਾਂ ਆਏ ਆ ਤੇਰੇ ਕੰਮ ਤੋਂ।
ਉਹ ਗਰਮ ਗਰਮ ਨੇ।
ਉਹ ਜਾਣ ਦੇ ਬਾਬਿਆਂ ਨੂੰ, ਜਾਣ ਦੇ ਬਾਬਿਆਂ ਨੂੰ, ਜਾਣ ਦੇ, ਜਾਣ ਦੇ।
ਆ ਸਾਲਿਆ ਖੁੱਚਾਂ ਵਧਾਈਆਂ ਨੇ ਬੁੜੀਆਂ ਨੂੰ ਲੁੱਟ ਲੁੱਟ।
ਜਾਣ ਦੇ ਬਾਬਿਆਂ ਨੂੰ, ਜਾਣ।